ਤੁਖਾਰੀ ਮਹੱਲਾ ਚੌਥਾ। ਨਾਵਣ ਪੁਰਬ ਅਭੀਚ।
ਸਾਧ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਮਹਾਰਾਜ ਜਿਸ ਵਕਤ ਇੱਥੇ ਗੋਇੰਦਵਾਲ ਸਾਹਿਬ ਬਿਰਾਜਦੇ ਸੀ, ਉਸ ਵੇਲੇ ਗੁਰੂ ਸਾਹਿਬ ਨਾਲ ਈਰਖਾ ਕਰਕੇ ਕਰਮਕਾਂਡੀਆਂ ਬ੍ਰਾਹਮਣਾਂ ਛਤਰੀਆਂ ਨੇ ਅਕਬਰ ਦੇ ਪਾਸ ਪ੍ਰਾਰਥਨਾ ਕੀਤੀ ਕਿ ਹੇ ਬਾਦਸ਼ਾਹ, ਸਾਡਾ ਨਿਆਂ ਕਰ। ਗੁਰੂ ਅਮਰਦਾਸ ਸਾਹਿਬ ਜੀ ਸਿੱਖੀ ਦਾ ਪੰਥ ਨਵਾਂ ਹੀ ਤੋਰਿਆ ਹੋਇਆ, ਨਵੇਂ ਹੀ ਤੀਰਥ ਬਣਾ ਲਏ ਹੈ, ਹਿੰਦੂਆਂ ਦੇ ਤੀਰਥਾਂ 'ਤੇ ਵੀ ਨਹੀਂ ਜਾਂਦੇ ਮਹਾਰਾਜ। ਭਾਵੇਂ 20 ਵਾਰੀ ਪਹਿਲਾਂ ਗੰਗਾ ਜਾ ਆਏ ਹਨ, ਪਰ ਉਹਨਾਂ ਨੇ ਤੀਰਥ ਬੌਲੀ ਸਾਹਿਬ ਰਚ ਲਿਆ ਹੈ ਅਤੇ ਸਿੱਖਾਂ ਦੇ ਤਾਂ ਹੀ ਦੱਸਿਆ ਪਈ ਇਹਦੇ ਵਿੱਚ ਹੀ ਦੱਖਣ ਦੇ ਸੋਮੇ ਵਿੱਚ ਹੀ ਅਸੀਂ ਗੰਗਾ ਵੀ ਲਿਆਂਦੀ ਹੈ। ਉੱਥੇ ਇੱਕ ਸਿੱਖ ਬ੍ਰਹਮਚਾਰੀ ਗਿਆ ਸੀ ਉਹਨਾਂ ਦੇ ਪਾਸੋਂ ਗੰਗਾ ਨਹਾਉਣ, ਉਹਦਾ ਗੜਵਾ ਡਿੱਗ ਪਿਆ ਸੀ। ਉਹ ਗੜਵਾ ਉੱਥੇ ਲੱਭਾ ਨਹੀਂ ਉਹਨੂੰ, ਪੌੜੀਆਂ 'ਚੋਂ ਭਰਨ ਲੱਗੇ ਨੂੰ। ਇੱਥੇ ਮਹਾਰਾਜ ਸਾਹਿਬ ਦੇ ਦੱਖਣ ਦੇ ਸੋਮੇ ਵੱਲ ਜਦੋਂ ਬੌਲੀ ਸਾਹਿਬ 'ਚ ਵੜਿਆ, ਉੱਥੋਂ ਗੰਗਾ ਜਲ ਦਾ ਭਰਿਆ ਹੋਇਆ ਗੜਵਾ ਹੀ ਕੱਢ ਦਿੱਤਾ ਮਹਾਰਾਜ ਨੇ। ਇਹ ਗੁਰੂ ਸਾਹਿਬ ਜੀ ਨੇ ਕੌਂਤਕ ਕੀਤੇ ਹਨ, ਇਸ ਕਰਕੇ ਸਾਡਾ ਨਿਆਂ ਕਰ। ਮਹਾਰਾਜ ਸਾਹਿਬ ਨੇ ਗੁਰੂ ਰਾਮਦਾਸ ਜੀ ਨੂੰ ਭੇਜਿਆ ਸੀ। ਗੁਰੂ ਰਾਮਦਾਸ ਜੀ ਨੇ ਜਦੋਂ ਗਾਇਤਰੀ ਮੰਤਰ ਉਚਾਰਨ ਲੱਗਿਆ, ਉਹ ਓੰਕਾਰ ਹੀ ਉਚਾਰਨ ਕੀਤਾ, ਸਾਰੇ ਸੁੰਨ ਹੋ ਗਏ, ਕਿਸੇ ਨੂੰ ਗੱਲ ਨਾ ਆਈ। ਸਾਰਿਆਂ ਦੇ ਜਦੋਂ ਨਿਰੁੱਤਰ ਹੋ ਕੇ ਚੁੱਪ ਹੋ ਕੇ ਚਲੇ ਗਏ, ਉਸ ਵੇਲੇ ਅਕਬਰ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਸੀ, ਗੁਰੂ ਰਾਮਦਾਸ ਜੀ ਅੱਗੇ, ਕਿ ਮਹਾਰਾਜ ਨੂੰ ਬੇਨਤੀ ਕਰਿਓ, ਮਹਾਰਾਜ ਜਿਹੜੇ ਕਰਮਕਾਂਡੀ ਈਰਖਾ ਕਰਦੇ ਗੁਰੂ ਘਰ ਨਾਲ, ਸਤਿਗੁਰੂ ਜੀ ਤੀਰਥਾਂ 'ਤੇ ਵਿਚਰ ਕੇ ਵੀ ਪ੍ਰਚਾਰ ਕਰਨ। ਇਹ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਗੁਰੂ ਰਾਮਦਾਸ ਜੀ ਨੇ ਆ ਕੇ ਬੇਨਤੀ ਕੀਤੀ ਕਿ ਮੈਂ ਮਹਾਰਾਜ ਟੈਕਸ ਨਹੀਂ ਲਾਵਾਂਗਾ, ਜੇਰੀਆ ਜਿਹੜਾ ਹੈ ਤੀਰਥਾਂ ਦਾ ਉਹ ਆਪਦੇ ਨਾਲ ਜਿੰਨੀ ਸੰਗਤ ਹੋਵੇਗੀ ਉਹਨੂੰ ਕਿਸੇ ਨੂੰ ਟੈਕਸ ਨਹੀਂ ਲੱਗੇਗਾ, ਆਪ ਕਿਰਪਾ ਕਰੋ ਤੀਰਥਾਂ 'ਤੇ ਜਾਓ, ਆਪਦਾ ਸਿੱਖੀ ਦਾ ਪ੍ਰਚਾਰ ਕਰੋ। ਸੁਣ ਕੇ ਮਹਾਰਾਜ ਸਾਹਿਬ ਜੀ ਨੇ ਅਕਬਰ ਦੀ ਬੇਨਤੀ ਨੂੰ ਤਿਆਰੀ ਕੀਤੀ ਸੀ। ਜੋ ਲੋਕਾਂ ਨੂੰ ਪਤਾ ਲੱਗਾ ਵੀ ਟੈਕਸ ਵੀ ਬੰਦ ਹੋ ਗਿਆ ਹੈ, ਜੀ ਜੀ ਪ੍ਰਤੀ ਰੁਪਈਆ ਲੈਂਦੇ ਸੀ ਜਾਂ ਜ਼ਿਆਦਾ ਟੈਕਸ ਸੀ ਇੰਨਾ ਉਹਨਾਂ ਲਾਇਆ ਤੀਰਥਾਂ 'ਤੇ ਵੀ ਹਿੰਦੂ ਜਾ ਨਾ ਸਕਣ। ਉਸ ਵਕਤ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਰਾਮਦਾਸ ਜੀ ਨੂੰ ਇੱਥੇ ਗੋਇੰਦਵਾਲ ਸਾਹਿਬ ਦੇ ਪ੍ਰਬੰਧ ਵਿੱਚ ਛੱਡ ਦਿੱਤਾ ਸੀ ਕਿ ਤੁਸੀਂ ਇੱਥੇ ਹੀ ਰਹੋ, ਅਸੀਂ ਤੀਰਥਾਂ ਨੂੰ ਪਵਿੱਤਰ ਕਰਕੇ ਆਵਾਂਗੇ ਵਾਪਸ। ਉਸ ਵਕਤ ਗੁਰੂ ਰਾਮਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਹੀ ਰਹੇ, ਨਾਲ ਨਹੀਂ ਸਨ ਗਏ। ਅਤੇ ਗੁਰੂ ਅਮਰਦਾਸ ਸਾਹਿਬ ਜਦੋਂ ਵਾਪਸ ਆਏ ਤੀਰਥਾਂ ਤੋਂ, ਉਸ ਵੇਲੇ ਮਹਾਰਾਜ ਨੂੰ ਪੁੱਛਿਆ ਕਿ ਮਹਾਰਾਜ ਤੀਰਥ ਯਾਤਰਾ ਕਿਵੇਂ ਕਰਕੇ ਆਏ ਹੋ?
ਤਾਂ ਗੁਰੂ ਅਮਰਦਾਸ ਸਾਹਿਬ ਨੇ ਦੱਸਿਆ ਸੀ ਕਿ ਇਸ ਤਰ੍ਹਾਂ ਗਏ ਸੀ। ਉਹ ਗੁਰੂ ਰਾਮਦਾਸ ਸਾਹਿਬ ਜੀ ਨੂੰ ਸਿੱਖਾਂ ਨੂੰ ਪੁੱਛਿਆ ਅੰਮ੍ਰਿਤਸਰ ਸਾਹਿਬ ਕਿ ਮਹਾਰਾਜ ਗੁਰੂ ਸਾਹਿਬ ਜੀ ਨੇ ਕਿਸ ਪ੍ਰਕਾਰ ਤੀਰਥ ਯਾਤਰਾ ਕੀਤੀ ਸੀ, ਤੁਹਾਨੂੰ ਜਦੋਂ ਛੱਡ ਗਏ ਸੀ, ਤੁਸੀਂ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਸੁਣਿਆ, ਉਹ ਦੱਸੋ। ਤਾਂ ਗੁਰੂ ਸਾਹਿਬ ਜੀ ਦੱਸਦੇ ਹਨ, ਇਹ ਪਸੌੜੀਆਂ ਨੇ ਇਸ ਸ਼ਬਦ 'ਤੇ ਵੀ ਸ਼ੰਕਾ ਕੀਤੀ ਹੈ ਅਤੇ Gurbani ਦੇ ਧਾਰੀ ਦੀ ਬਾਬਤ ਕਥਨ ਹੈ, ਇਹ ਨਹੀਂ ਸ਼ਬਦ ਵਿੱਚ ਚਾਹੀਦਾ। ਇਸ ਪ੍ਰਕਾਰ ਉਹਨਾਂ ਨੇ ਤਕਰੀਬਨ ਭਾਈ ਕਾਹਨ ਸੋ ਜਿਨ੍ਹਾਂ ਦਾ ਮੁਖੀ ਸੀ, 200 ਹੀ ਸ਼ਬਦ ਰੱਖਿਆ ਸਿਰਫ, ਬਾਕੀ ਦੇ ਸਾਰੇ ਸ਼ਬਦਾਂ 'ਤੇ ਨੁਕਸ ਕੱਢਿਆ ਹੈ। ਗੁਰੂ ਸ੍ਰੀ ਗੁਰੂ ਗੋਰਖ ਬਣ ਜਮ ਸਾਹਿਬ 'ਤੇ ਵੀ ਸ਼ੰਕਾ ਕੀਤੀਆਂ ਨੇ। ਇਹੋ ਜਿਹੇ ਲੋਕ ਹਨ। ਸੋ ਗੁਰੂ ਸਾਹਿਬ ਸਰਦਾ ਬਖਸ਼ੇ ਆਪ ਦੀ।
ਤੁਖਾਰੀ ਮਹੱਲਾ ਚੌਥਾ। ਨਾਵਣ ਪੁਰਬ ਅਭੀਚ।
ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਗੁਰੂ ਰਾਮਦਾਸ ਜੀ, ਹੇ ਗੁਰਸਿੱਖੋ ਸੁਣੋ, ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜਦੋਂ ਗਏ ਹਨ, ਗੁਰਤਾ ਨੂੰ ਪ੍ਰਾਪਤ ਕਰਕੇ ਮਹਾਰਾਜ ਜੀ ਨੇ ਸ਼ਬਦ ਉਚਾਰਿਆ ਹੈ।
ਨਾਵਣ ਪੁਰਬ ਅਭੀਚ।
ਉਸ ਵੇਲੇ ਨਹਾਉਣ ਦਾ ਪੁਰਬ ਲੱਗਾ ਸੀ ਅਭਿਜਿਤ ਨਛੱਤਰ। ਅਭਿਜਿਤ ਨਛੱਤਰ ਦਸਵੀਂ ਹੋਵੇ ਜੇਠ ਦੀ, ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਗੋਕਰਨ ਆਦਿਕ ਹੋਣ, ਇਹ 10 ਪੁਰਬ ਲੱਗੇ ਹੋਣ ਤਾਂ ਉਹ ਗੰਗਾ ਦੇ ਜਨਮ ਵਾਲਾ ਦਿਨ ਹੁੰਦਾ ਹੈ। ਉਸ ਦਿਨ ਅਭਿਜਿਤ ਨਛੱਤਰ ਸੀ ਜਦੋਂ ਗੁਰੂ ਮਹਾਰਾਜ ਸਾਹਿਬ ਜੀ ਗੰਗਾ ਨੂੰ ਤਿਆਰੀ ਕੀਤੀ ਉੱਥੇ ਪੁਰਬ 'ਤੇ ਜਾਣ ਵਾਸਤੇ, ਸੰਗਤਾਂ ਦਾ ਉਧਾਰ ਕਰਨ ਵਾਸਤੇ। ਅੱਗੇ 20 ਵਾਰ ਗਏ ਸਨ ਸਤਿਗੁਰੂ ਮਹਾਰਾਜ ਸਾਹਿਬ ਜੀ, ਹੁਣ 21 ਵਾਰ ਗੰਗਾ ਨੂੰ ਗੁਰੂ ਸਾਹਿਬ ਦੇ ਚਰਨਾਂ ਨੂੰ ਪਰਸਣਾ ਹੈ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਨਖਲ ਉੱਤੇ ਬੈਠ ਕੇ ਸੰਗਤਾਂ ਦਾ ਉਧਾਰ ਕਰਨਾ ਹੈ। ਉਹ ਪ੍ਰਸੰਗ ਸੁਣੋ ਸੰਗਤਾਂ।
ਨਾਵਣ ਪੁਰਬ ਅਭੀਚ।
ਇਹ ਨਹਾਉਣ ਦਾ ਪੁਰਬ ਜਦੋਂ ਅਭਿਜਿਤ ਨਛੱਤਰ ਗੰਗਾ ਦੇ ਜਨਮ ਵਾਲਾ ਦਿਨ ਮੰਨਿਆ ਹੈ, ਉਹ ਹੋਇਆ।
ਗੁਰ ਸਤਿਗੁਰ ਦਰਸ ਭਇਆ।
ਗੁਰੂ ਜੋ ਚੇਤਨ ਸਰੂਪ ਸ੍ਰੀ ਗੁਰੂ ਅਮਰਦਾਸ ਸਾਹਿਬ ਹੈ, ਉਹਨਾਂ ਦਾ ਦਰਸ਼ਨ ਸੰਗਤਾਂ ਨੂੰ ਪ੍ਰਾਪਤ ਹੋਇਆ।
ਦੁਰਮਤ ਮੈਲ,
ਜਿਹੜਾ ਗੁਰੂ ਸਾਹਿਬ ਦਾ ਦਰਸ਼ਨ ਹੋਇਆ ਹੈ ਨਹਾਉਣ ਵੇਲੇ, ਇਹੋ ਹੀ ਪੁਰਬ ਮਹਾਤਮ ਹੈ, ਇਹੋ ਅਭਿਜਿਤ ਨਛੱਤਰ ਹੈ ਜਿਹੜਾ ਗੁਰੂ ਸਾਹਿਬ ਦਾ ਚੇਤਨ ਸਰੂਪ ਦਾ ਦਰਸ਼ਨ ਸੰਗਤਾਂ ਨੂੰ ਪ੍ਰਾਪਤ ਹੋਇਆ। ਸਾਰੇ ਪੁਰਬ ਵਿੱਚੇ ਹੀ ਆ ਗਏ।
ਦੁਰਮਤ ਮੈਲ ਹਰੀ।
ਸਤਿਗੁਰੂ ਜੀ ਨੇ ਸਿੱਖਾਂ ਦੀ ਖੋਟੀ ਮੱਤ ਦੀ ਜਿਹੜੀ ਮੈਲ ਸੀ ਉਹ ਮੇਟ ਦਿੱਤੀ ਹੈ।
ਅਗਿਆਨ ਅੰਧੇਰ ਗਿਆ।
ਜਿਹੜਾ ਅਗਿਆਨ ਦਾ ਹਨੇਰਾ ਸੀ ਉਹ ਸਿੱਖਾਂ ਦੇ ਹਿਰਦੇ ਚੋਂ ਚਲਿਆ ਗਿਆ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ।
ਗੁਰ ਦਰਸ ਪਾਇਆ ਅਗਿਆਨ ਗਵਾਇਆ।
ਜਿਨ੍ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਆ ਕੇ ਪਾਏ, ਉਹਨਾਂ ਦੇ ਹਿਰਦੇ ਚੋਂ ਅਗਿਆਨ ਗੁਰੂ ਸਾਹਿਬ ਜੀ ਨੂੰ ਗਵਾ ਦਿੱਤਾ।
ਅੰਤਰ ਜੋਤ ਪਰਗਾਸੀ।
ਅੰਦਰ ਉਹਨਾਂ ਦੇ ਜੋਤੀ ਸਰੂਪ ਪਰਮੇਸ਼ਰ ਦੀ ਜੋਤ ਗਿਆਨ ਬੁੱਧੀ ਦੇ ਅੰਦਰ ਪ੍ਰਕਾਸ਼ ਆਇਆ।
ਜਨਮ ਮਰਨ ਦੁਖ ਖਿਨ ਮਹਿ ਬਿਨਸੇ।
ਉਹਨਾਂ ਦੇ ਜੰਮਣ ਮਰਨ ਦੇ ਜਿਹੜੇ ਦੁੱਖ ਸੀ ਇੱਕ ਛਿਨ ਵਿੱਚ ਹੀ ਨਾਸ ਹੋ ਗਏ।
ਹਰ ਪਾਇਆ ਪ੍ਰਭ ਅਬਨਾਸੀ।
ਅਵਿਨਾਸੀ ਨਾਸ ਤੋਂ ਰਹਿਤ ਪ੍ਰਭੂ ਜੋ ਹੈ ਉਹ ਸਰੀ ਪ੍ਰਭੂ ਨੂੰ ਉਹਨਾਂ ਨੇ ਪਾ ਲਿਆ ਹੈ।
ਹਰ ਆਪ ਕਰਤਾ ਪੁਰਬ ਕੀਆ।
ਆਪ ਕਰਤਾ ਪੁਰਖ ਨੇ ਪੁਰਬ ਬਣਾਉਣਾ ਕੀਤਾ ਹੈ। ਇਹ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਮਹਾਤਮ ਗੁਰੂ ਸਾਹਿਬ ਦੇ ਦਰਸ਼ਨਾਂ ਦਾ ਆਪ ਹੀ ਹਰੀ ਕਰਤਾਰ ਨੇ ਕੀਤਾ ਹੈ।
ਸਤਿਗੁਰੂ ਕੁਲ ਖੇਤ ਨਾਵਣ ਗਿਆ।
ਗੁਰੂ ਸਾਹਿਬ ਜੀ ਕੁਲਖੇਤਰ ਵਿੱਚ ਜਿੱਥੇ ਕੁਲ ਦਾ ਖੇਤ ਹੋਇਆ ਹੈ, ਕੈਰੋਂ ਪਾਂਡੋ 18 ਖੂਹਣੀਆਂ ਜੰਗ ਕਰਕੇ ਸਮਾਪਤ ਹੋਈਆਂ। ਪਹਿਲਾਂ ਕੁਰਖੇਤਰ ਉੱਤੇ ਗੁਰੂ ਮਹਾਰਾਜ ਸਾਹਿਬ ਜੀ ਆਏ ਹਨ, ਆਪਣੇ ਚਰਨ ਪਾਏ ਹਨ।
ਨਾਵਣ ਪੁਰਬ ਅਭੀਚ।
ਇਸ ਪ੍ਰਕਾਰ ਵੀ ਜਿਤ ਨਛੱਤਰ ਗੰਗਾ ਦੇ ਜਨਮ ਵਾਲਾ ਜਿਹੜਾ ਪੁਰਬ ਸੀ,
ਗੁਰ ਸਤਿਗੁਰ ਦਰਸ ਭਇਆ।
ਇਹ ਗੁਰੂ ਸਾਹਿਬ ਦਾ ਦਰਸ਼ਨ ਹੋਇਆ, ਇਹੋ ਵੀ ਜਿਤ ਨਛੱਤਰ ਦਾ ਪੁਰਬ ਸਮਝੋ ਸਾਧ ਸੰਗਤ ਜੀ। ਗੁਰੂ ਸਾਹਿਬ ਦਾ ਦਰਸ਼ਨ ਹੀ ਸਾਰੇ ਗੰਗਾ ਆਦਿਕਾਂ ਦੇ ਜਨਮ ਵਿੱਚ ਹੀ ਹਨ।
ਮਾਰਗ ਪੰਥ ਚੱਲੇ ਗੁਰ।
ਗੁਰੂ ਮਹਾਰਾਜ ਸਾਹਿਬ ਜੀ ਰਸਤੇ ਵਿੱਚ ਚੱਲ ਪਏ ਤੀਰਥ ਯਾਤਰਾ, ਤੀਰਥਾਂ ਨੂੰ ਨਿਹਾਲ ਕਰਨ ਵਾਸਤੇ, ਆਪਣੇ ਚਰਨ ਪਾਉਣ ਵਾਸਤੇ।
ਸਤਿਗੁਰ ਸੰਗ ਸਿੱਖਾ।
ਅਤੇ ਮਾਰਗ ਰਸਤੇ 'ਚ ਪੰਥ ਜਿਹੜਾ ਸੀ ਮਹਾਰਾਜ ਸਿੱਖ, ਉਹ ਵੀ ਨਾਲ ਚੱਲੇ ਮਾਰਗ।
ਮਾਰਗ ਪੰਥ ਚੱਲੇ ਗੁਰ।
ਗੁਰੂ ਮਹਾਰਾਜ ਸਾਹਿਬ ਜੀ ਉਸ ਵਕਤ ਮਾਰਗ ਰਸਤੇ ਦੇ ਪੈਂਡੇ ਵੀ ਚੱਲ ਪਏ।
ਸਤਿਗੁਰ ਸੰਗ ਸਿੱਖਾ।
ਸਤਿਗੁਰਾਂ ਦੇ ਨਾਲ ਪੰਥ ਸਿੱਖਾਂ ਦਾ ਵੀ ਨਾਲ ਸੀ ਸੰਗ। ਜਿੱਥੇ ਹੋਰ ਸੰਗ ਗੰਗਾ ਆਦਿਕਾਂ ਦੇ ਸਨ ਤੀਰਥਾਂ ਦੇ, ਉੱਥੇ ਸਿੱਖਾਂ ਦੀ ਸੰਗਤ ਵੀ ਮਹਾਰਾਜ ਦੇ ਨਾਲ ਹੈ। ਮਾਰਗ ਰਸਤੇ ਚੱਲ ਪਏ। ਜੋ ਮਾਰਗ ਗੁਰੂ ਸਾਹਿਬ ਦੇ ਮਗਰ ਮਗਰ ਰਸਤੇ ਚੱਲਣ ਵਾਲੇ, ਗੁਰੂ ਸਾਹਿਬ ਦੇ ਭਗਤੀ ਸਹਿਤ ਗਿਆਨ ਦੇ ਪੰਥ ਚੱਲਣ ਵਾਲੇ ਗੁਰਸਿੱਖ ਨਾਲ ਸੰਗੀ ਹੋ ਗਏ।
ਅਨ ਦਿਨ ਭਗਤ ਬਣੀ।
ਮਹਾਰਾਜ ਸਾਹਿਬ ਨੇ ਆਗਿਆ ਕੀਤੀ, ਭਾਈ ਪਹਿਲੀ ਪੌੜੀ ਦਾ ਸਾਰੇ ਪਾਠ ਕਰੋ ਜਿੰਨੇ ਪ੍ਰੇਮੀ ਹੈ। ਰਾਤ ਨੇ ਇਸ ਪ੍ਰਕਾਰ ਭਗਤੀ ਬਣੀ ਹੈ, ਜੋ ਵੀ ਸਾਡੇ ਮਗਰ ਆਵੇ ਮੂਲ ਮੰਤਰ ਦਾ ਪਾਠ ਕਰਦੇ ਆਓ, ਇਹ ਹੁਕਮ ਦੇ ਦਿੱਤਾ। ਇਉਂ ਰਾਤ ਨੇ ਪਰਮੇਸ਼ਰ ਦੀ ਭਗਤੀ ਬਣ ਰਹੀ ਹੈ।
ਖਿਨ ਖਿਨ ਨਿਮਖ ਬਿਖਾ।
ਖਿਨ ਖਿਨ ਕਾਲ ਵਿੱਚ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਚ ਨਿਮਖ ਨਿਮਖ ਜੇ ਬਿਖ ਕਦਮ ਕਦਮ ਤੇ ਸਾਰੇ ਪਰਮੇਸ਼ਰ ਦਾ ਚਿੰਤਨ ਕਰਦੇ ਹਨ।
ਹਰ ਹਰ ਭਗਤ ਬਣੀ ਪ੍ਰਭ ਕੇਰੀ।
ਪ੍ਰਭੂ ਅਕਾਲ ਪੁਰਖ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਸ ਦੀ ਸੁੰਦਰ ਭਗਤੀ ਬਣ ਰਹੀ ਹੈ, ਹੋ ਰਹੀ ਹੈ, Kirtan ਭਗਤੀ ਹੁੰਦੀ ਹੈ।
ਸਭ ਲੋਕ ਵੇਖਣ ਆਇਆ।
ਸਾਰੇ ਲੋਕ ਜਿੰਨੇ ਸੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆ ਗਏ।
ਜਿਨ ਦਰਸ ਸਤਿਗੁਰ ਗੁਰੂ ਕੀਆ,
ਜਿਨ੍ਹਾਂ ਨੂੰ ਦਰਸ਼ਨ ਸਤਿਗੁਰੂ ਮਹਾਰਾਜ ਗੁਰੂ ਜੋ ਬ੍ਰਹਮ ਰੂਪ ਹੈ, ਚੇਤਨ ਸਰੂਪ ਪੂਜਨੀਕ, ਉਹਨਾਂ ਦਾ ਕੀਤਾ।
ਤਿਨ ਆਪ ਹਰ ਮੇਲਾਇਆ।
ਉਹਨਾਂ ਨੂੰ ਪਰਮੇਸ਼ਰ ਨੇ ਕਿਰਪਾ ਕਰਕੇ ਗੁਰਾਂ ਦੇ ਦਰਸ਼ਨਾਂ ਵਾਲਿਆਂ ਨੂੰ ਆਪ ਦੇ ਨਾਲ ਪਰਮੇਸ਼ਰ ਨੇ ਮੇਲ ਲਿਆ, ਐਸਾ ਪ੍ਰਕਾਸ਼ ਕੀਤਾ ਮਹਾਰਾਜ ਨੇ।
ਤੀਰਥ ਉਦਮ ਸਤਿਗੁਰੂ ਕੀਆ,
ਇਸ ਪ੍ਰਕਾਰ ਤੀਰਥਾਂ ਤੇ ਜਾਣ ਦਾ ਉਦਮ ਸਤਿਗੁਰੂ ਜੀ ਨੇ ਕੀਤਾ।
ਸਭ ਲੋਕ ਉਧਰਨ ਅਰਥਾ।
ਸਾਰੇ ਲੋਕਾਂ ਦੇ ਉਧਾਰ ਵਾਸਤੇ ਗਏ ਤੀਰਥਾਂ ਤੇ, ਕੋਈ ਆਪ ਨਹਾਉਣ ਵਾਸਤੇ ਨਹੀਂ ਗਏ, ਸਭ ਲੋਕਾਂ ਦੇ ਉਧਾਰਨ ਵਾਸਤੇ ਗੁਰੂ ਸਾਹਿਬ ਜੀ ਗਏ ਹਨ।
ਮਾਰਗ ਪੰਥ ਚੱਲੇ ਗੁਰ,
ਇਉਂ ਗੁਰੂ ਸਾਹਿਬ ਜੀ ਮਾਰਗ ਤੀਰਥਾਂ ਦੇ ਪੰਥ ਪੈਂਡੇ ਵਿੱਚ ਚੱਲ ਰਹੇ ਹਨ।
ਸਤਿਗੁਰ ਸੰਗ ਸਿੱਖਾ।
ਸਤਿਗੁਰਾਂ ਦੇ ਸੰਗੀ ਸਿੱਖਾਂ ਦਾ ਜਿੰਨਾ ਪੰਥ ਹੈ ਉਹ ਵੀ ਨਾਲ ਹੋ ਗਿਆ।
ਪ੍ਰਥਮ ਆਏ ਕੁਲ ਖੇਤ ਗੁਰ,
ਪਹਿਲਾਂ ਸਤਿਗੁਰੂ ਕੁਰਸ਼ੇਤਰ ਵਿੱਚ ਆਏ ਹਨ।
ਸਤਿਗੁਰ ਪੁਰਬ ਹੋਆ।
ਇੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਪੁੰਨਿਆਂ ਦਾ ਪੁਰਬ ਮਨਾਉਣਾ ਕੀਤਾ। ਇੱਥੇ ਪੁਰਬ ਮਹਾਤਮ ਮਹਾਰਾਜ ਸਾਹਿਬ ਜੀ ਨੇ ਕੀਤਾ। ਇਹ ਸਤਿਗੁਰੂ ਦਾ ਪੁਰਬ ਲੱਗਿਆ ਹੋਇਆ ਉਸ ਵਕਤ ਜਿਹੜਾ ਗੁਰੂ ਸਾਹਿਬ ਦਾ ਦਰਸ਼ਨ ਹੈ।
ਖਬਰ ਭਈ ਸੰਸਾਰ,
ਸਾਰੀ ਦੁਨੀਆ 'ਚ ਗੁਰੂ ਸਾਹਿਬ ਦੇ ਤੀਰਥਾਂ ਤੇ ਜਾਣ ਦੀ, ਜੇਜੀਆ ਅਕਬਰ ਤੋਂ ਬੰਦ ਕਰਨ ਦੀ ਸਾਰੇ ਖਬਰ ਹੋ ਗਈ।
ਆਏ ਤ੍ਰੈ ਲੋਆ।
ਤਿੰਨੇ ਲੋਕ ਰਾਜਸੀ, ਤਾਮਸੀ, ਸਾਤਕੀ ਸੁਭਾਅ ਵਾਲੇ, ਤਿੰਨਾਂ ਲੋਕਾਂ ਦੇ ਜਿੰਨੇ ਦੇਵਤੇ, ਦੈਂਤ, ਮਨੁੱਖ ਸਭ ਦਰਸ਼ਨ ਕਰਨ ਵਾਸਤੇ ਆ ਗਏ।
ਦੇਖਣ ਆਏ ਤੀਨ ਲੋਕ,
ਤਿੰਨੇ ਲੋਕ ਜਿਹੜੇ ਸੀ, ਮਾਤ ਲੋਕ ਦੇ, ਸਵਰਗ ਲੋਕ ਦੇ, ਪਤਾਲ ਦੇ, ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਅਗੰਮ ਅਪਾਰ ਜਾਣ ਕੇ ਦੇਖਣ ਵਾਸਤੇ ਆਏ।
ਸੁਰ ਨਰ ਮੁਨ ਜਨ ਸਭ ਆਇਆ।
ਸੁਰ ਦੇਵਤੇ ਵੀ ਆ ਗਏ, ਨਰ ਮਨੁੱਖ ਵੀ ਆ ਗਏ, ਮੁਨੀ ਵੀ ਆ ਗਏ, ਜਨ ਭਗਤ ਵੀ ਆ ਗਏ ਸਤਿਗੁਰੂ ਦੇ ਦਰਸ਼ਨ ਨੂੰ ਦੇਖਣ ਵਾਸਤੇ ਪ੍ਰੇਮ ਨਾਲ।
ਜਿਨ ਪਰਸਿਆ ਗੁਰ ਸਤਿਗੁਰੂ ਪੂਰਾ,
ਜਿਨ੍ਹਾਂ ਨੂੰ ਪਰਸਿਆ ਮਿਲਣਾ ਕੀਤਾ ਹੈ ਗੁਰੂ ਚੇਤਨ ਸਰੂਪ ਪੂਰਨ ਸਤਿਗੁਰਾਂ ਦੇ ਨਾਲ,
ਤਿਨ ਕੇ ਕਿਲਵਿਖ ਨਾਸ ਗਵਾਇਆ।
ਉਹਨਾਂ ਦੇ ਕਿਲਵਿਖ ਚਾਰ ਪ੍ਰਕਾਰ ਦੇ ਜਿਹੜੇ ਪਾਪ ਸੀ ਉਹ ਵੀ ਨਾਸ ਕਰ ਦਿੱਤੇ, ਔਗਣਾਂ ਨੂੰ ਵੀ ਹੋਰਨਾਂ ਨੂੰ ਵੀ ਗਵਾ ਦਿੱਤਾ।
ਜਿਹੜੇ ਨਾਸ ਕਰਨ ਵਾਲੇ ਪਾਪ ਸੀ ਉਹਨਾਂ ਨੂੰ ਗਵਾ ਦਿੱਤਾ।
ਜੋਗੀ ਦਿਗੰਬਰ ਸੰਨਿਆਸੀ ਖਟ ਦਰਸ਼ਨ,
ਉਸ ਵੇਲੇ ਜੋਗੀ ਆ ਗਏ, ਕੰਨ ਪਾਟੇ ਜਿਹੜੇ ਗੋਰਖ ਮੱਤ ਦੇ ਸੀ, ਦਿਗੰਬਰ ਦਸੋਂ ਦਸਾਂ ਦੇ ਬਸਤਰ ਪਹਿਰਨ ਵਾਲੇ ਜਿਹੜੇ ਨਾਗੇ ਸੀ ਉਹ ਆ ਗਏ, ਸੰਨਿਆਸੀ ਦੱਤਾਤਰੇ ਦੇ ਮੱਤ ਵਾਲੇ ਆ ਗਏ, ਖੜ ਦਰਸ਼ਨ ਜੋਗੀ ਜੰਗਮ ਸਲੇੜੇ ਸੰਨਿਆਸੀ ਦੇ ਦਰਵੇਸ਼, ਇਹ ਸਾਰੇ ਛੇ ਭੇਖਾਂ ਵਾਲੇ ਆ ਗਏ।
ਕਰ ਗਏ ਗੋਸ਼ਟ ਢੋਆ।
ਸਾਰੇ ਗੁਰੂ ਸਾਹਿਬ ਨਾਲ ਗੋਸ਼ਟ ਚਰਚਾ ਕੀਤੀ, ਢੁੱਕ ਕਰਕੇ ਨੇੜੇ ਹੋ ਹੋ ਕੇ ਚਰਚਾ ਕੀਤੀ, ਅੰਤ ਨੂੰ ਢੋਆ ਮਲਾਪ ਕਰਕੇ ਗੁਰੂ ਸਾਹਿਬ ਦੇ ਨਾਲ ਚਲੇ ਗਏ।
ਪ੍ਰਥਮ ਆਏ ਕੁਲ ਖੇਤ ਗੁਰ,
ਇਉਂ ਪਹਿਲਾਂ ਗੁਰੂ ਨਾਨਕ ਅਮਰਦਾਸ ਸਾਹਿਬ ਜੀ ਕੁਰਸ਼ੇਤਰ ਵਿੱਚ ਆਏ ਹਨ।
ਸਤਿਗੁਰ ਪੁਰਬ ਹੋਆ।
ਇੱਥੇ ਗੁਰੂ ਨਾਨਕ ਸਾਹਿਬ ਦਾ ਪੂਰਨਮਾਸੀ ਦਾ ਪੁਰਬ ਮਨਾਉਣਾ ਕੀਤਾ। ਇਹ ਗ੍ਰਹਿਣ ਲੱਗਾ ਸੀ, ਉਸ ਪੁਰਬ ਦੇ ਉੱਤੇ ਸੂਰਜ ਗ੍ਰਹਿਣ ਸੀ, ਨਾਲੇ ਇਹ ਗੁਰਪੁਰਬ ਮਨਾਉਣਾ ਕੀਤਾ। ਇਸ ਤਰ੍ਹਾਂ ਸਤਿਗੁਰੂ ਸਾਹਿਬ ਜੀ ਦਾ ਜਿਹੜਾ ਪੁਰਬ ਮਹਾਤਮ ਹੈ ਦਰਸ਼ਨਾਂ ਦਾ, ਇਹ ਸਭਨਾਂ ਨੂੰ ਪ੍ਰਾਪਤ ਹੋਇਆ।
ਦੁਤੀਆ ਜਮਨ ਗਏ ਗੁਰ,
ਫਿਰ ਮਹਾਰਾਜ ਦੂਜੇ ਤੀਰਥ ਤੇ ਫਿਰ ਜਮਨਾ ਤੇ ਸੱਚੇ ਪਾਤਸ਼ਾਹ ਜੀ ਗਏ ਕੁਰਸ਼ੇਤਰ ਤੋਂ।
ਹਰ ਹਰ ਜਪਨ ਕੀਆ।
ਸਾਰਿਆਂ ਨੂੰ ਕਿਹਾ ਵੀ ਪਹਿਲੀ ਪੌੜੀ ਦਾ ਮੂਲ ਮੰਤਰ ਦਾ ਪਾਠ ਸਭ ਸਾਡੇ ਪਿੱਛੇ ਕਰਦੇ ਆਓ, ਕੋਈ ਜੇਰੀਆ ਨਹੀਂ ਦੇਣਾ ਪਵੇਗਾ। ਇਉਂ ਸਾਰਿਆਂ ਨੂੰ ਹਰ ਹਰ ਪਰਮੇਸ਼ਰ ਦੇ ਮੂਲ ਮੰਤਰ ਗੁਰਮੰਤਰ ਦਾ ਜਾਪ ਕੀਤਾ।
ਜਾਗਾਤੀ ਮਿਲੇ ਦੇ ਭੇਟ,
ਜਗਾਤੀਆਂ ਨੂੰ ਅਕਬਰ ਨੇ ਕਿਹਾ ਸੀ ਗੁਰੂ ਸਾਹਿਬ ਜੀ ਦੇ ਸੰਗੀਆਂ ਨੂੰ ਕਿਸੇ ਤੋਂ ਜਗਾਤ ਨਹੀਂ ਲੈਣੀ। ਜਗਾਤੀਏ ਬਾਦਸ਼ਾਹ ਵੱਲੋਂ ਭੇਟਾ ਲੈ ਕੇ ਗੁਰੂ ਸਾਹਿਬ ਜੀ ਨੂੰ ਮਿਲੇ ਜੋ ਮਸੂਲ ਲੈਣ ਵਾਲੇ ਸੀ।
ਗੁਰ ਪਿੱਛੈ ਲੰਘਾਏ ਦੀਆ।
ਕਹਿਤਾ ਜੀ ਜਿਹੜੇ ਗੁਰੂ ਸਾਹਿਬ ਜੀ ਤੁਹਾਡੇ ਨਾਲ ਹੈ ਉਹ ਸਾਰਿਆਂ ਨੂੰ ਅਸੀਂ ਲੰਘਾ ਦੇਣਾ ਹੈ। ਉਸ ਵੇਲੇ ਗੁਰੂ ਸਾਹਿਬ ਦੇ ਪਿੱਛੇ ਜਿੰਨੀ ਸੰਗਤ ਸੀ ਸਾਰੀ ਨੂੰ ਇਹਨਾਂ ਜੇਰੀਆ ਨਹੀਂ ਲਿਆ, ਤੀਰਥਾਂ ਤੇ ਜਮਨਾ ਤੋਂ ਲੰਘਾ ਦਿੱਤਾ।
ਸਭ ਛੁੱਟੀ ਸਤਿਗੁਰੂ ਪਿੱਛੈ,
ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਪਿੱਛੇ ਅਸੀਂ ਤਾਂ ਗੁਰੂ ਸਾਹਿਬ ਦੇ ਨਾਲ ਦੇ ਹਾਂ, ਇਉਂ ਤਾਂ ਗੁਰੂ ਸਾਹਿਬ ਦੇ ਨਾਲ ਦੇ ਹਾਂ ਕਹਿ ਕੇ ਸਤਿਗੁਰਾਂ ਦੇ ਪਿੱਛੇ ਸਭ ਜੇਰੀਏ ਤੋਂ ਛੁੱਟ ਗਏ। ਇਸ ਪ੍ਰਕਾਰ ਮਸੂਲ ਨਹੀਂ ਲਿਆ ਇਹਨਾਂ ਦਾ ਕਿਸੇ ਦਾ।
ਜਿਨ ਹਰ ਹਰ ਨਾਮ ਧਿਆਇਆ।
ਪੁੱਛਦੇ ਸੀ ਵੀ ਤੁਹਾਡੇ ਅੰਦਰ ਮੂਲ ਮੰਤਰ ਚੇਤੇ, ਸਾਰੇ ਮੂਲ ਮੰਤਰ ਚੇਤੇ ਕੀਤਾ ਸੀ, ਸਾਰਿਆਂ ਨੂੰ ਪਰਮੇਸ਼ਰ ਦੇ ਨਾਮ ਨੂੰ ਧਿਆਇਆ, ਛੁਟਕਾਰਾ ਪਾ ਲਿਆ।
ਗੁਰ ਬਚਨ ਮਾਰਗ ਜੋ ਪੰਥ ਚਾਲੇ,
ਇਸੇ ਪ੍ਰਕਾਰ ਭਾਈ ਜਿਵੇਂ ਹੁਣ ਮੂਲ ਮੰਤਰ ਪੜ੍ਹ ਕੇ ਸਾਰੇ ਜੇਰੀਏ ਤੋਂ ਛੁੱਟ ਗਏ, ਇਉਂ ਗੁਰੂ ਸਾਹਿਬ ਦੇ ਬਚਨਾਂ ਅਨੁਸਾਰ ਜਿਹੜੇ ਭਾਵ ਭਗਤੀ ਦੇ ਮਾਰਗ ਰਸਤੇ ਚੱਲੇ ਹੈ।
ਤਿਨ ਜਮ ਜਾਗਾਤੀ ਨੇੜ ਨਾ ਆਇਆ।
ਜਿਵੇਂ ਇਹ ਜਗਾਤੀਆਂ ਤੋਂ ਛੁਡਾਇਆ, ਗੁਰੂ ਅਮਰਦਾਸ ਸਾਹਿਬ ਨੂੰ ਕੌਤਕ ਦਿਖਾਇਆ।
ਉਹਨਾਂ ਦੇ ਜਮ ਜੋ ਕਰਮਾਂ ਧਰਮਾਂ ਦੀ ਜਗਾਤ ਮੰਗਣ ਵਾਲਾ ਹੈ, ਉਹਨਾਂ ਦੇ ਨੇੜੇ ਨਹੀਂ ਆਇਆ ਹੈ।
ਸਭ ਗੁਰੂ ਗੁਰੂ ਜਗਤ ਬੋਲੇ।
ਸਾਰਾ ਜਗਤ ਜਿਹਨੂੰ ਪੁੱਛੀਏ ਮੈਂ ਤਾਂ ਗੁਰੂ ਸਾਹਿਬ ਦੇ ਨਾਲ ਮੈਂ, ਇਹ ਵਾਹਿਗੁਰੂ ਦਾ ਜਾਪ ਹੀ ਸਾਰਾ ਜਗਤ ਬੋਲਦਾ ਹੈ।
ਗੁਰ ਕੈ ਨਾਇ ਲਇਐ ਸਭ ਛੁਟਕ ਗਿਆ।
ਸਤਿਗੁਰਾਂ ਦਾ ਨਾਮ ਲੈਣੇ ਕਰਕੇ ਸਾਰੇ ਛੁਟਕਾਰਾ ਪਾ ਗਏ ਜੇਜੀਏ ਤੋਂ।
ਦੁਤੀਆ ਜਮਨ ਗਏ ਗੁਰ,
ਇਉਂ ਗੁਰੂ ਸਾਹਿਬ ਦੂਜੇ ਤੀਰਥ ਤੇ ਜਮਨਾ ਤੇ ਮਹਾਰਾਜ ਸਾਹਿਬ ਗਏ ਜਦੋਂ ਸਾਰਿਆਂ ਤੋਂ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਪਣ ਲੱਗੇ, ਸਭ ਮੂਲ ਮੰਤਰ ਪੜ੍ਹੀ ਜਾਂਦੇ ਹਨ।
ਹਰ ਹਰ ਜਪਨ ਕੀਆ। ਤ੍ਰਿਤੀਆ ਆਏ ਸੁਰਸਰੀ,
ਫਿਰ ਮਹਾਰਾਜ ਤੀਜੇ ਤੀਰਥ ਤੇ ਗੰਗਾ ਦੇ ਉੱਤੇ ਆਏ ਸੱਚੇ ਪਾਤਸ਼ਾਹ ਜੀ।
ਤਹ ਕੌਤਕ ਚਲਤ ਭਇਆ।
ਉੱਥੇ ਅਚਰਜ ਕੌਤਕ ਮਹਾਰਾਜ ਨੇ ਐਸਾ ਚਲਿੱਤਰ ਕੌਤਕ ਚਲਤ ਪਿਆ, ਕੌਤਕ ਚਲਿੱਤਰ ਤੇ ਚਲਤ ਨਾਮ ਅਚਰਜ, ਅਚਰਜ ਚਲਿੱਤਰ ਇਸ ਪ੍ਰਕਾਰ ਹੋਇਆ।
ਸਭ ਮੋਹੀ ਦੇਖ ਦਰਸ਼ਨ ਗੁਰ,
ਗੁਰੂ ਮਹਾਰਾਜ ਸਾਹਿਬ ਦਾ ਦਰਸ਼ਨ ਸੀ ਐਸਾ, ਜਿਹੜੇ ਰਾਮਚੰਦਰ ਦੇ ਉਪਾਸ਼ਕ ਨੂੰ ਰਾਮਚੰਦਰ ਜੀ ਦਿਸਣ ਮਹਾਰਾਜ ਸਾਹਿਬ, ਜਿਹੜੇ ਕ੍ਰਿਸ਼ਨ ਦੇ ਉਪਾਸ਼ਕ ਨੂੰ ਕ੍ਰਿਸ਼ਨ ਰੂਪ ਕਰਕੇ ਦਿਸਣ, ਜੋ ਨਰਸਿੰਘ ਦੇ ਉਪਾਸ਼ਕ ਨਰਸਿੰਘ ਰੂਪ ਕਰਕੇ ਦਿਸਦੇ ਆ, ਜੋ ਵਿਸ਼ਨੂੰ ਦੇ ਉਪਾਸ਼ਕ ਹੈ ਵੈਸ਼ਨੂੰ ਵਿਸ਼ਨੂੰ ਦਿਸਦੇ ਹੈ। ਇਉਂ ਜਿਸ ਜਿਸ ਦਾ ਕੋਈ ਉਪਾਸ਼ਕ ਸੀ ਉਹਦੇ ਇਸ਼ਟ ਦਾ ਦੀਦਾਰ ਗੁਰੂ ਸਾਹਿਬ ਦੇ ਚਿਹਰੇ ਤੋਂ ਹੋਣ ਲੱਗ ਗਿਆ। ਕਿਸੇ ਨੂੰ ਕੰਡ ਨਹੀਂ ਦਿਸਦੀ, ਸਾਰਿਆਂ ਵੱਲ ਮੂੰਹ ਮਹਾਰਾਜ ਸਾਹਿਬ ਦਾ ਦਿਸਦਾ। ਇਉਂ ਸਾਰੀ ਦਰਸ਼ਨ ਦੇਖ ਕੇ ਸ੍ਰਿਸ਼ਟੀ ਮੋਹਿਤ ਹੋ ਗਈ ਮਹਾਰਾਜ ਦੇ ਦਰਸ਼ਨ ਦੇਖ ਕੇ।
ਸਭ ਮੋਹੀ ਦੇਖ ਦਰਸ਼ਨ ਗੁਰ ਸੰਤ।
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸ਼ਾਂਤ ਸਰੂਪ ਹੈ, ਉਹਨੇ ਦਰਸ਼ਨ ਦੇਖ ਕੇ ਉਹ ਮੋਹਿਤ ਹੋ ਗਈ ਸਾਰੀ ਸ੍ਰਿਸ਼ਟੀ। ਆਪਣੇ ਇਸ਼ਟਾਂ ਦੇ ਦਰਸ਼ਨ ਗੁਰੂ ਸਾਹਿਬ ਦੇ ਚਿਹਰੇ ਤੋਂ ਹੁੰਦੇ ਆ।
ਕਿਨੈ ਆੜ ਨਾ ਦਾਮ ਲਿਆ,
ਅੱਧੀ ਕੌਡੀ ਵੀ ਤੇ ਦਾਮ ਦਮੜਾ ਵੀ ਕਿਸੇ ਨੇ ਨਹੀਂ ਲਿਆ। ਕਿਸੇ ਨੇ ਕੀ ਲੈਣਾ ਸੀ ਜਦੋਂ ਮਹਾਰਾਜ ਸਾਹਿਬ ਦੇ ਮੋਹਿਤ ਹੀ ਹੋ ਗਏ ਸਰੂਪ ਨੂੰ ਵੇਖ ਕੇ।
ਆੜ ਦਾਮ ਕਿਛ ਪਿਆ ਨਾ ਬੋਲਕ,
ਇਹ ਬੋਲ ਕੇ ਜਿਸ ਗੋਲਕ 'ਚ ਪਵਾਈਏ, ਉਹ ਬੋਲ ਕੇ ਵੀ ਇੰਨੇ ਪੈਸੇ ਪਾ ਦੇ ਇਹਦੇ ਵਿੱਚ। ਇਸ ਪ੍ਰਕਾਰ ਜਿਵੇਂ ਬੋਲ ਕੇ ਪਰਚੀਆਂ ਪਵਾਉਂਦੇ ਹੁੰਦੇ ਆ, ਇਸੇ ਪ੍ਰਕਾਰ ਕਹਿੰਦੇ ਹਨ।
ਆੜ ਦਾਮ ਕਿਛ ਪਿਆ ਨਾ ਬੋਲਕ।
ਉਹ ਬੋਲ ਕੇ ਕਰਜ਼ਾ ਜਿਹਦੇ 'ਚ ਟੈਕਸ ਲੈਂਦੇ ਸੀ, ਉਹਨਾਂ ਬੋਲ ਕੇ ਪਾਉਣ ਵਾਲਿਆਂ ਦੇ ਮਸੂਲ 'ਚ ਉਹ ਸੰਦੂਕੜੀ 'ਚ ਅੱਧੀ ਦਮੜੀ ਵੀ ਕਿਸੇ ਦੇ ਨਹੀਂ ਪਈ ਹੈ।
ਜਾਗਾਤੀਆ ਮੋਹਣ ਮੁੰਦਣ ਪਈ,
ਜਗਾਤੀਏ ਗੁਰੂ ਸਾਹਿਬ ਦਾ ਰੂਪ ਵੇਖ ਕੇ ਮੋਹੇ ਗਏ, ਸਾਰਿਆਂ ਦੇ ਮੂੰਹ 'ਚ ਮੋਂਦਾ ਆ ਗਿਆ, ਇਹ ਮੋਹੇ ਗਏ। ਮਹਾਰਾਜ ਦੀ ਐਸੀ ਪ੍ਰੀਤ ਜਾਗੀ, ਮੋਹ ਕਰਕੇ ਮੋਂਦਾ ਪੈ ਗਿਆ, ਚੁੱਪ ਹੋ ਗਏ, ਬੋਲਣਾ ਨਹੀਂ ਆਇਆ, ਕਿਸੇ ਨੂੰ ਗੱਲ ਨਹੀਂ ਆਉਂਦੀ ਹੈ। ਇਉਂ ਮਹਾਰਾਜ ਸਾਹਿਬ ਨੇ ਐਸਾ ਮੋਹ ਲਿਆ ਸਾਰਿਆਂ ਤਾਈਂ, ਸਾਰਿਆਂ ਦੇ ਮੂੰਹ ਦੇ ਵਿੱਚ ਮੋਂਦਾ ਪੈ ਗਿਆ, ਚੁੱਪ ਹੋ ਕੇ ਗੱਲ ਨਹੀਂ ਕਰ ਸਕਦੇ।
ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗ ਹੈ।
ਜਦੋਂ ਗੁਰੂ ਸਾਹਿਬ ਦੀ ਸੰਗਤ ਲੰਘ ਗਈ ਅੱਗੇ, ਫਿਰ ਆਪੋ ਵਿੱਚ ਹੀ ਲੱਗੇ ਗੱਲਾਂ ਕਰਨ। ਕਹਿੰਦੇ ਕੀ ਭਾਈ ਅਸੀਂ ਕਰੀਏ ਤੇ ਕਰੇ,
ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗ ਹੈ।
ਹੇ ਭਾਈ ਅਸੀਂ ਕਰੀਏ ਕੀ, ਕਿਹਦੇ ਪਾਸੋਂ ਮੰਗੀਏ ਟੈਕਸ?
ਸਭ ਭਾਗ ਸਤਿਗੁਰ ਪਿਛੈ ਪਈ।
ਇਹ ਤਾਂ ਜਿੰਨੀ ਸ੍ਰਿਸ਼ਟੀ ਹੈ ਮੇਲੇ ਦੀ ਸਾਰੀ ਭੱਜ ਕੇ ਗੁਰੂ ਸਾਹਿਬ ਦੇ ਪਿੱਛੇ ਪੈ ਗਏ। ਸਾਰੇ ਕਹਿੰਦੇ ਤਾਂ ਗੁਰੂ ਸਾਹਿਬ ਦੇ ਨਾਲ ਦੇ ਹਾਂ, ਇਉਂ ਛੁਟਕਾਰਾ ਪਾਉਣ ਵਾਸਤੇ।
ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ।
ਫਿਰ ਇਹ ਜਗਾਤੀਆਂ ਮਸੂਲੀਆਂ ਨੇ ਉਪਾਵ ਕੀਤਾ ਕਿ ਇਹਨਾਂ ਨੂੰ ਘੇਰ ਲਓ, ਅੱਡ ਬਾੜੇ ਬਣਾ ਕੇ ਘੇਰ ਲਿਆ। ਫਿਰ ਸਿਆਣਪ ਨਾਲ ਪੁੱਛਿਆ ਮੂਲ ਮੰਤਰ ਸੁਣਾਓ, ਸਾਰਿਆਂ ਨੂੰ ਸੁਣਾ ਦਿੱਤਾ।
ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ।
ਉਪਾਵ ਕੇ ਘੇਰਾ ਕਰਕੇ ਬਾੜੇ 'ਚ ਸਿਆਣਪ ਨਾਲ ਮੂਲ ਮੰਤਰ ਸੁਣ ਕੇ ਉਪਾਵ
ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ।
ਜਗਾਤੀਆਂ ਨੇ ਉਪਾਵ ਕਰਕੇ ਘੇਰ ਕੇ ਬਾੜੇ ਵਿੱਚ ਤੇ ਸਿਆਣਪ ਦੇ ਨਾਲ ਉਪਾਅ ਕਰਕੇ ਵੇਖਿਆ ਮੂਲ ਮੰਤਰ ਸੁਣੋ ਇਹਨਾਂ ਤੋਂ।
ਕਰ ਵਿਚਾਰ ਡਿਠਾ।
ਸਾਰਿਆਂ ਨੂੰ ਜਦੋਂ ਵਿਚਾਰ ਕੇ ਨਿਰਣਾ ਕਰਕੇ ਦੇਖਿਆ, ਸਭਨਾਂ ਦੇ ਮੂਲ ਮੰਤਰ ਚੇਤੇ ਹੈ।
ਭੰਨ ਬੋਲ ਕਾ ਸਭ ਉਠ ਗਿਆ।
ਉਹ ਜਿਹੜੇ ਮਸੂਲ ਬੈਠੇ ਸੀ, ਮਸੂਲੀਏ, ਠੇਕਾ ਭਰਿਆ ਸੀ ਬਾਦਸ਼ਾਹ ਦਾ, ਉਹ ਬੋਲਕਾਂ ਬੋਲ ਕੇ ਪਾਉਣ ਵਾਲੀਆਂ ਗੋਲਕਾਂ ਨੂੰ ਭੰਨ ਕੇ ਉੱਠ ਕੇ ਕਹਿੰਦੇ ਐ ਕੀ ਨਹੀਂ ਪੈਸਾ ਸਾਡੇ ਪੱਲੇ ਪੈਂਦਾ।
ਤ੍ਰਿਤੀਆ ਆਏ ਸੁਰਸਰੀ,
ਇਉਂ ਮਹਾਰਾਜ ਸਾਹਿਬ ਤੀਜੇ ਤੀਰਥ ਗੰਗਾ ਦੇ ਉੱਤੇ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਆਏ,
ਤਹ ਕੌਤਕ ਚਲਤ ਭਇਆ।
ਉਥੇ ਅਚਰਜ ਕੌਤਕ ਸਾਧ ਸੰਗਤ ਚਲਿੱਤਰ ਹੋਇਆ। ਚਲਤ ਨਾਮ ਹੈ ਅਚਰਜ ਦਾ ਤੇ ਕੌਤਕ ਤਮਾਸ਼ਾ ਅਚਰਜ ਹੋਇਆ ਉਸ ਵੇਲੇ, ਜਨ ਚਿਲਤ ਰੂਪ ਕੌਤਕ ਤਮਾਸ਼ਾ ਹੋਇਆ।
ਮਿਲ ਆਏ ਨਗਰ ਮਹਾਜਨਾ।
ਇਹ ਜਿਹੜੇ ਹੈ ਸਹਾਰਨਪੁਰ ਵਾਲੇ ਕਹਿੰਦੇ ਆ, ਇਹ ਮਹਾਰਾਜ ਸਾਹਿਬ ਜੀ ਨੇ ਸਾਡੀ ਹਾਲਤ ਨੂੰ ਸਹਾਰਨਪੁਰ ਗੁਰੂ ਅਮਰਦਾਸ ਸਾਹਿਬ ਆਏ ਸੀ ਉੱਥੇ ਉਚਾਰਿਆ ਹੈ, ਪਰ ਉਥਾਨਕਾ ਤਾਂ ਕਨਖਲ ਬਾਬਤ ਲਿਖਿਆ ਹੋਇਆ ਹੈ। ਕਨਖਲ ਜਦੋਂ ਗੁਰੂ ਮਹਾਰਾਜ ਸਾਹਿਬ ਆਏ ਹਨ, ਇੱਥੇ ਸਾਰੇ ਮਹਾਤਮਾ ਲੋਕਾਂ ਨੇ ਗੁਰੂ ਤੇ ਪਰਮੇਸ਼ਰ ਦੀ ਏਕਤਾ ਇਹ ਪੁੱਛਣ ਵਾਸਤੇ ਪ੍ਰਸ਼ਨ ਕੀਤੇ ਹੈ, ਉਹ ਵਿਚਾਰ ਇੱਥੇ ਆ ਰਹੀ ਹੈ।
ਮਿਲ ਆਏ ਨਗਰ ਮਹਾਜਨਾ।
ਮਹਾਸ੍ਰੇਸ਼ਟ ਜਿਹੜੇ ਉਹ ਮਹਾਜਨ ਖੱਤਰੀਆਂ ਨੂੰ ਕਹਿੰਦੇ ਹੈ, ਮਹਾਸ੍ਰੇਸ਼ਟ ਜਿਹੜੇ ਜਨ ਮੁਖੀ ਮੁਖੀ ਸੀ, ਉਹ ਮਿਲ ਕੇ ਨਗਰ ਦੇ ਗੰਗਾ ਦੇ ਹਰਿਦੁਆਰ ਦੇ ਸਾਰੇ ਮਿਲ ਕੇ ਮਹਾਰਾਜ ਦੇ ਪਾਸ ਆਏ।
ਗੁਰ ਸਤਿਗੁਰ ਓਟ ਗਹੀ।
ਗੁਰੂ ਜੋ ਪੂਜਨੀਕ ਸਤਿਗੁਰੂ ਹੈ, ਉਹਨਾਂ ਦੀ ਓਟ ਟੇਕ ਗ੍ਰਹਿਣ ਕੀਤੀ, ਸਾਰਿਆਂ ਨੂੰ ਪਕੜ ਲਈ।
ਗੁਰ ਸਤਿਗੁਰ ਗੁਰ ਗੋਬਿੰਦ ਪੁੱਛ।
ਉਹਨਾਂ ਨੂੰ ਪੁੱਛਿਆ ਕਿ ਗੁਰੂ ਜੋ ਸਤਿਗੁਰੂ ਨਾਨਕ ਦੇਵ ਜੀ ਹੈ, ਸਤਿਗੁਰੂ ਅੰਗਦ ਦੇਵ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰੂ ਜੋ ਚੇਤਨ ਸਰੂਪ ਹਨ, ਸਤਿਗੁਰੂ ਜੋ ਸਤਿ ਕਾਲ ਬਾਅਦ ਰੂਪ ਗੁਰੂ ਵੱਡੇ ਹਨ ਸਾਰਿਆਂ ਦੇ ਅਤੇ ਗੁਰੂ ਪੂਜਨੀਕ ਹਨ।
ਸਿਮਰਤ ਕੀਤਾ ਸਹੀ।
ਇਉਂ ਪੁੱਛਣਾ ਕੀਤਾ ਉਹਨਾਂ ਨੇ ਕਿ ਮਹਾਰਾਜ ਗੁਰੂ ਤੇ ਪਰਮੇਸ਼ਰ ਵੱਖੋ ਵੱਖਰੇ ਹੈ। ਉਹਨਾਂ 27 ਸਿਮਰਤੀਆਂ ਦੁਆਰਾ ਪ੍ਰਮਾਣ ਲੈ ਲੈ ਕੇ ਸਭਨਾਂ ਨੇ ਸਹੀ ਨਿਸ਼ਚੈ ਕੀਤਾ। ਅਖੀਰ ਸਿਮਰਤੀਆਂ ਵਾਲਿਆਂ ਨੇ ਵੀ
ਸਿਮਰਤ ਸ਼ਾਸਤਰ ਸਭਨੀ ਸਹੀ ਕੀਤਾ।
ਸਿਮਰਤੀਆਂ ਦੁਆਰਾ, 6 ਸ਼ਾਸਤਰਾਂ ਦੁਆਰਾ ਸਾਰਿਆਂ ਨੇ ਸਹੀ ਨਿਸ਼ਚੈ ਕੀਤਾ।
ਸੁਖ ਪ੍ਰਹਿਲਾਦ ਸ੍ਰੀ ਰਾਮ ਕਰ।
ਦੇਖੋ ਕਹਿੰਦੇ ਸੁਖਦੇਵ ਨੇ ਵੀ ਗੁਰੂ ਧਾਰ ਕਰਕੇ, ਸੁਖਦੇਵ ਨੇ ਵੀ ਗੁਰੂ ਜਨਕ ਰਾਜੇ ਨੂੰ ਧਾਰਨਾ ਕੀਤਾ ਅਤੇ ਅੱਗੇ ਪ੍ਰਹਿਲਾਦ ਭਗਤ ਨੇ ਵੀ ਨਾਰਦ ਮੁਨੀ ਦੇ ਪਾਸੋਂ ਉਪਦੇਸ਼ ਲਿਆ ਗਰਭ ਦੇ ਵਿੱਚ।
ਪ੍ਰਹਿਲਾਦ ਸ੍ਰੀ ਰਾਮ ਕਰ।
ਇਹ ਸਾਰੇ ਰਾਮ, ਸ੍ਰੀ ਰਾਮ ਦਾ ਨਾਮ ਤਾਂ ਸੁਖਦੇਵ ਨੂੰ ਜਪਿਆ, ਪ੍ਰਹਿਲਾਦ ਨੂੰ ਗੋਬਿੰਦ ਦਾ ਨਾਮ ਜਪਿਆ।
ਗੁਰ ਗੋਬਿੰਦ ਧਿਆਇਆ।
ਇਉਂ ਗੁਰੂ ਦੁਆਰਾ ਗੋਬਿੰਦ ਪਰਮੇਸ਼ਰ ਨੂੰ ਧਿਆਉਣਾ ਕੀਤਾ, ਇਸ ਕਰਕੇ ਗੁਰੂ ਪਰਮੇਸ਼ਰ ਦਾ ਰੂਪ ਹਨ। ਪ੍ਰਹਿਲਾਦ ਸਤਯੁਗ 'ਚ ਹੋਇਆ, ਸੁਖਦੇਵ ਦੁਆਪਰ 'ਚ ਹੋਇਆ। ਸਾਰਿਆਂ ਨੂੰ ਗੁਰਾਂ ਦੁਆਰਾ ਹੀ ਸ੍ਰੀ ਰਾਮ ਦੇ ਨਾਮ ਨੂੰ ਤਾਂ ਜਪਦਾ ਸੀ, ਰਾਮ ਰਾਮ ਜਪਦਾ ਸੀ ਆਪਣੇ ਸੁਖਦੇਵ, ਤੇ ਗੋਬਿੰਦ ਦਾ ਜਾਪ ਕਰਦਾ ਸੀ ਪ੍ਰਹਿਲਾਦ। ਸਾਰਿਆਂ ਨੂੰ ਗੁਰਾਂ ਦੁਆਰਾ ਹੀ ਧਿਆਉਣਾ ਕੀਤਾ ਹੈ।
ਦੇਹੀ ਨਗਰ ਕੋਟ ਪੰਚ ਚੋਰ ਬਟਵਾਰੇ।
ਇਸ ਪ੍ਰਕਾਰ ਗੁਰੂ ਅਕਾਲ ਪੁਰਖ ਰੂਪ ਹੈ, ਅਕਾਲ ਪੁਰਖ ਗੁਰੂ ਨਾਨਕ ਸਾਹਿਬ ਰੂਪ ਹੈ। ਇਹ ਸਾਰਿਆਂ ਨੂੰ ਧਿਆਉਣਾ ਕੀਤਾ ਜਾਣ ਕੇ, ਗੁਰੂ ਤੇ ਪਰਮੇਸ਼ਰ ਨੂੰ ਇੱਕ ਜਾਣ ਕੇ।
ਦੇਹੀ ਨਗਰ ਕੋਟ ਪੰਚ ਚੋਰ ਬਟਵਾਰੇ।
ਇਹ ਜਿਹੜੀ ਦੇਹ ਰੂਪੀ ਨਗਰੀ ਹੈ, ਇਹ ਸੰਸਾਰ ਰੂਪੀ ਕੋਟ ਕਿਲੇ ਵਿੱਚ ਇਹ ਬਲੀ ਹੋਈ। ਇਹ ਦੇਹ ਰੂਪੀ ਕਿਲੇ ਦੇ ਅੰਦਰ ਇਹ ਜਿਹੜੀ ਦੇਹੀ ਬੁੱਧੀ ਰੂਪ ਨਗਰੀ ਹੈ, ਇਹਦੇ 'ਚ ਪੰਜ ਚੋਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਬਟਵਾਰੇ ਰਾਹ ਮਾਰ ਰਹਿੰਦੇ ਹਨ।
ਤਿਨ ਕਾ ਥਾਉ ਥੇਹੁ ਗਵਾਇਆ।
ਇਹਨਾਂ ਦਾ ਥਾਂ ਜਿਹੜਾ ਅੰਤःਕਰਨ ਸੀ ਅਸ਼ੁੱਧ ਹੋਣਾ, ਇਹਦਾ ਥੇਉ ਟਿਕਾਣਾ ਸੀ ਜਿਹੜਾ ਇਹਨਾਂ ਦਾ ਸਾਰਾ ਗੁਆ ਦਿੱਤਾ। ਕੁਸੰਗਤ ਟਿਕਾਣਾ ਸੀ, ਕੁਸੰਗਤ ਵੀ ਛੱਡ ਦਿੱਤੀ। ਅੰਤःਕਰਨ ਵਿਕਾਰਾਂ ਦੇ ਸਹਿਤ ਜਿਹੜਾ ਸੀ ਇਹਦਾ ਵੀ ਥਾਂ ਗੁਆ ਦਿੱਤਾ। ਇਹਨਾਂ ਦਾ ਜਿਹੜਾ ਥਾਂ ਸੀ ਨਾ ਥੇਉ ਟਿਕਾ ਵਾਲਾ, ਇਹ ਗੁਆ ਦਿੱਤਾ ਮਹਾਂਪੁਰਖਾਂ ਨੇ ਗੁਰਮੁਖਾਂ ਨੂੰ Simran ਕਰਕੇ। ਨਾ ਤਾਂ ਕੁਸੰਗਤ ਦੇ ਥਾਂ 'ਚ ਰਹਿੰਦੇ ਆ ਇਹ, ਤੇ ਨਾ ਹਿਰਦੇ 'ਚ ਹੀ ਥੇਹ ਥਾਂ ਦਿੱਤਾ ਹੈ, ਸਭ ਚੱਕ ਦਿੱਤਾ ਹੈ।
Kirtan ਪੁਰਾਣ ਨਿਤ ਪੁੰਨ ਹੋਵਹਿ।
ਪੁਰਾਤਨ ਰੂਪ ਜੋ ਪਰਮੇਸ਼ਰ ਹੈ ਉਹਦਾ Kirtan ਗੁਰੂ ਸਾਹਿਬ ਦੀ ਹਜ਼ੂਰੀ 'ਚ ਹੁੰਦਾ ਹੈ ਅਤੇ ਪੁਰਾਣਾ ਦੁਆਰਾ ਗੁਰੂ ਮਹਾਰਾਜ ਸਾਹਿਬ ਜੀ ਨੂੰ ਜਸ ਕਥਨ ਕੀਤਾ ਜਾਂਦਾ ਹੈ। Kirtan
ਪੁਰਾਣ ਨਿਤ ਪੁੰਨ ਹੋਵੈ।
ਨਿਤਾ ਕਰਦੀ ਪੁੰਨ ਲੰਗਰ ਚਲਾਉਂਦੇ ਮਹਾਰਾਜ ਸਾਹਿਬ ਪੁੰਨ ਹੁੰਦਾ ਹੈ।
ਗੁਰ ਬਚਨ ਨਾਨਕ ਹਰ ਭਗਤ ਲਹੀ।
ਇਉਂ ਗੁਰੂ ਸਾਹਿਬ ਦੇ ਬਚਨਾਂ ਕਰਕੇ ਗੁਰੂ ਰਾਮਦਾਸ ਜੀ ਕਹਿੰਦੇ ਨੇ ਅਸੀਂ ਭਗਤੀ ਨੂੰ ਲੈਣਾ ਕੀਤਾ ਹੈ।
ਮਿਲ ਆਏ ਨਗਰ ਮਹਾਜਨ,
ਇਉਂ ਗੁਰੂ ਅਮਰਦਾਸ ਸਾਹਿਬ ਦੇ ਪਾਸ ਸ੍ਰੇਸ਼ਟ ਪੁਰਖ ਨਗਰ ਕਨਖਲ ਦੇ ਆ ਕੇ ਮਿਲ ਕੇ ਆਏ ਹਰਿਦੁਆਰ ਦੇ।
ਗੁਰ ਸਤਿਗੁਰ ਓਟ ਗਹੀ।
ਗੁਰੂ ਚੇਤਨ ਸਰੂਪ ਜੋ ਸਤਿਗੁਰੂ ਉਹਨਾਂ ਦੀ ਟੇਕ ਗ੍ਰਹਿਣ ਕਰਕੇ ਮੁਕਤ ਹੋਏ, ਕਲਿਆਣ ਨੂੰ ਪਾਇਆ। ਇਉਂ ਮਹਾਰਾਜ ਸਾਹਿਬ ਤੀਰਥਾਂ ਨੂੰ ਪਵਿੱਤਰ ਕਰਕੇ ਫਿਰ ਗੋਇੰਦਵਾਲ ਸਾਹਿਬ ਪੁੱਜੇ ਸਨ। ਇਹ ਗੁਰੂ ਰਾਮਦਾਸ ਸਾਹਿਬ ਨੇ 6 ਪੌੜੀਆਂ ਵਾਲਾ ਸ਼ਬਦ ਗੁਰੂ ਸਾਹਿਬ ਦਾ ਤੀਰਥਾਂ ਤੇ ਪਵਿੱਤਰ ਕਰਨ ਦਾ ਜਾਣ ਦਾ ਪ੍ਰਸੰਗ ਸੰਗਤਾਂ ਨੂੰ ਸੁਣਾਇਆ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਿਵੇਂ ਹੋਰ ਬਚਨ ਕਹੇ ਆ, ਗੌੜੀ ਦੀ ਵਾਰ ਚ ਆਉਂਦੇ ਆ, ਇਵੇਂ ਸੰਗਤਾਂ ਨੂੰ ਪ੍ਰਮਾਣ ਦਿੱਤਾ ਕਿ ਗੁਰੂ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਕੇ ਉਹ ਸ੍ਰਿਸ਼ਟੀ ਮੋਹਿਤ ਹੋ ਗਈ ਸੀ, ਹੁਣ ਭੋਗ ਦਾ ਟਾਈਮ ਹੋ ਗਿਆ। ਅਗਲਾ ਸ਼ਬਦ ਸ਼ਾਮ ਨੂੰ ਸਹੀ।
Kirtan ਪੁਰਾਣ ਨਿਤ ਪੁੰਨ ਹੋਵੈ, ਗੁਰ ਬਚਨ ਨਾਨਕ ਹਰ ਭਗਤ ਲਹੀ। ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ।
ਮਹਾਜਨਾ ਗੁਰ ਸਤਿਗੁਰ ਓਟ ਗਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।